ਨਾ ਚਾਚਾ ਜੀ, ਕੀ ਗੱਲ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਮੈਂ ਵੀ ਕਹਾਂ ਵੀ ਰੋਜ਼ ਹੀ ਗਹਾਰੇ ਚੋਂ ਪਾਥੀਆਂ ਪਤਾ ਨਹੀਂ ਕੌਣ ਚੱਕ ਕੇ ਲੈ ਜਾਂਦਾ। ਇਹ ਤਾਂ ਜੇ ਮੈਂ ਮੌਕੇ ਤੇ ਨਾ ਆਉਂਦੀ, ਅੱਜ ਫੇਰ ਨਿਕਲ ਜਾਣਾ ਸੀ। ਤੁਸੀਂ ਤੁਸੀਂ ਪੁੱਛ ਕੇ ਲੈ ਜਾਓ, ਭਾਵੇਂ ਦੋ ਟੋਕਰੇ ਲੈ ਜਾਓ, ਚੋਰੀ ਕਰਨ ਦਾ ਕੀ ਮਤਲਬ ਆ ਤੁਹਾਡਾ? ਉਹ ਨਾ ਨਾ ਭਾਈ ਛਿੰਮੋ, ਇਹ ਤਾਂ ਤੈਨੂੰ ਗਲਤ ਫਹਿਮੀ ਹੋ ਗਈ, ਮੈਂ ਨਹੀਂ ਪਹਿਲਾਂ ਲੈ ਕੇ ਗਿਆ। ਇਹ ਤਾਂ ਅੱਜ ਚੱਲ ਭਾਈ ਮੈਂ ਮੌਕੇ ਤੇ ਫੜਿਆ ਗਿਆ ਤਾਂ ਮੈਂ ਚੋਰ ਵੱਜ ਗਿਆ। ਮੈਂ ਨਾਲੇ ਦੋ ਟੋਕਰੇ ਕੀ ਕਰਨੇ ਨੇ, ਪਾਥੀਆਂ ਤਾਂ ਮੈਨੂੰ ਦੋ ਚਾਹੀਦੀਆਂ ਨੇ। ਨਾ ਦੋ ਪਾਥੀਆਂ ਦਾ ਚਾਚਾ ਤੈਂ ਕਰਨਾ ਕੀ ਆ? ਲੈ ਕੇ ਜਾਣੀਆਂ ਚੱਜ ਨਾਲ ਲੈ ਜਾ। ਦੋ ਪਾਥੀਆਂ ਦਾ ਤੂੰ ਕੀ ਕਰੇਂਗਾ? ਕੱਲ ਨੂੰ ਫੇਰ ਗੇੜਾ ਮਾਰੇਂਗਾ। ਉਹ ਤੈਨੂੰ ਕੀ ਦੱਸਾਂ ਭਾਈ ਛਿੰਮੋ, ਮੈਨੂੰ ਤਾਂ ਕਿਸੇ ਬਾਬੇ ਨੇ ਦੱਸਿਆ, ਕਹਿੰਦਾ ਤੈਨੂੰ ਪੰਜਾਬ ਦੇ ਵਿੱਚ ਜਾ ਕੇ ਹਵਨ ਕਰਨਾ ਪਊਗਾ, ਕਹਿੰਦਾ ਫੇਰ ਗੱਡੀ ਪੰਜਾਬ 'ਚ ਲੋਟ ਆ ਜੂਗੀ, ਨਹੀਂ ਤਾਂ ਕਹਿੰਦਾ ਲਵੇ ਨਹੀਂ ਲੱਗਣ ਦੇਣਾ ਇਹਨਾਂ ਨੇ। ਵੇ ਕਾਹਨੂੰ ਕਾਹਨੂੰ ਚਾਚਾ, ਬਾਹਲੇ ਵਹਿਮਾਂ ਭਰਮਾਂ 'ਚ ਨਹੀਂ ਪਈਦਾ ਹੁੰਦਾ। ਵੇ ਤੇਰੇ ਯੂਪੀ ਵਾਲੇ ਨੇ ਕਿਤੇ ਥੋੜੇ ਹਵਨ ਕਰੇ ਨੇ, ਉੱਤੇ ਦੇਖ ਲੈ ਕੀ ਹੋ ਗਿਆ।
Subscribe now and press the bell icon. Never miss an update.